ਤੁਸੀਂ ਇਸ ਵੀਡੀਓ ਦੇ ਵਿੱਚ ਵੇਖਿਆ ਹੋਵੇਗਾ ਕਿ ਇੱਕ ਸ਼ਖਸ ਵਿਸਾਖੀ ਦੇ ਨਾਲ ਤੁਰਦਾ ਪਿਆ ਹੈ। ਉਸ ਨਾਲ ਇੱਕ ਔਰਤ ਹੈ ਜਿਹੜੀ ਸਾਹਮਣੇ ਵਾਲੇ ਵਿਅਕਤੀ ਦੇ ਤਰਲੇ ਮਿੰਨਤਾਂ ਪਾਉਂਦੀ ਹੋਈ ਦਿਖਾਈ ਦਿੰਦੀ ਪਈ ਹੈ। ਗੌਰ ਦੇ ਨਾਲ ਇਸ ਵੀਡੀਓ ਨੂੰ ਵੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਸ਼ਖਸ ਜਿਹੜਾ ਵਿਸਾਖੀ ਦੇ ਨਾਲ ਤੁਰ ਰਿਹਾ ਹੈ, ਉਸ ਨੂੰ ਸਾਹਮਣੇ ਵਾਲਾ ਵਿਅਕਤੀ ਕੁਝ ਬੋਲਦਾ ਹੋਇਆ ਦਿਖਾਈ ਦੇ ਰਿਹਾ ਹੈ, ਉਸ ਨੂੰ ਡਾਂਟਦਾ ਪਿਆ ਹੈ, ਉਸ ਨੂੰ ਝਿੜਕਾਂ ਤੇ ਉਸ ਨਾਲ ਗਾਲੀ ਗਲੋਚ ਕਰਦਾ ਹੋਇਆ ਵੀ ਦਿਖਾਈ ਦਿੰਦਾ ਪਿਆ ਹੈ ਤੇ ਇੱਕ ਔਰਤ ਉਸੇ ਸ਼ਖਸ ਦੇ ਤਰਲੇ ਮਿੰਨਤਾਂ ਪਾਉਂਦੀ ਹੋਈ ਦਿਖਾਈ ਦਿੰਦੀ ਪਈ ਹੈ। ਆਖਰਕਾਰ ਇਹ ਮਾਮਲਾ ਕੀ ਹੈ, ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦਰਅਸਲ ਇਹ ਦੋਵੇਂ ਜਿਹੜੇ ਭੀਖ ਮੰਗ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਵਿਸਾਖੀਆਂ ਦੀ ਮਦਦ ਦੇ ਨਾਲ ਖੁਦ ਨੂੰ ਅਪਾਹਜ ਦਿਖਾਉਂਦੇ ਨੇ ਤੇ ਲੋਕਾਂ ਦੇ ਕੋਲੋਂ ਪੈਸੇ ਹੜੱਪਦੇ ਨੇ। ਦਰਅਸਲ ਇਹ ਵੀਡੀਓ ਹੈ ਜਲੰਧਰ ਦੀ। ਜਲੰਧਰ ਦੇ ਚੁਨਮੁਨ ਮਾਲ ਦੇ ਕੋਲ ਮਾਡਲ ਟਾਊਨ ਮੋਬਾਈਲ ਐਸੋਸੀਏਸ਼ਨ ਦੇ ਪ੍ਰਧਾਨ ਰਾਜੀਵ ਦੁੱਗਲ ਦੇ ਵੱਲੋਂ ਇਹਨਾਂ ਭਿਖਾਰੀਆਂ ਦੀ ਪੋਲ ਖੋਲੀ ਗਈ, ਕਿਉਂਕਿ ਜਿੱਥੇ ਇਹ ਸ਼ਖਸ ਪਹਿਲਾਂ ਵਿਸਾਖੀ ਦੇ ਨਾਲ ਤੁਰਦਾ ਹੋਇਆ ਦਿਖਾਈ ਦਿੰਦਾ ਪਿਆ ਹੈ ਤੇ ਬਾਅਦ ਵਿੱਚ ਇਹ ਬਿਨਾਂ ਵਿਸਾਖੀ ਤੋਂ ਭੱਜਦਾ ਹੋਇਆ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਜ਼ਰ ਆਵੇਗਾ। ਤੇ ਜਿਹੜੀ ਔਰਤ ਇਸ ਵਾਸਤੇ ਤਰਲੇ ਮਿੰਨਤਾਂ ਕੱਢਦੀ ਹੋਈ ਦਿਖਾਈ ਦਿੰਦੀ ਪਈ ਹੈ, ਇਹ ਔਰਤ ਵੀ ਇਸੇ ਵਿਸਾਖੀਆਂ ਵਾਲੇ ਸ਼ਖਸ ਦਾ ਸਾਥ ਦਿੰਦੀ ਪਈ ਹੈ ਤੇ ਦੋਵੇਂ ਵੇਖੋ ਕਿਸ ਤਰੀਕੇ ਦੇ ਨਾਲ ਭੱਜਦੇ ਨੇ ਜਦੋਂ ਰਾਜੀਵ ਦੁੱਗਲ ਦੇ ਵੱਲੋਂ ਇਹਨਾਂ ਭਿਖਾਰੀਆਂ ਦੀ ਪੋਲ ਖੋਲੀ ਜਾਂਦੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਵੇਖਿਆ ਹੋਵੇਗਾ ਕਿ ਇੱਕ ਸ਼ਖਸ ਵਿਸਾਖੀ ਦੇ ਨਾਲ ਤੁਰਦਾ ਪਿਆ ਹੈ। ਉਸ ਨਾਲ ਇੱਕ ਔਰਤ ਹੈ ਜਿਹੜੀ ਸਾਹਮਣੇ ਵਾਲੇ ਵਿਅਕਤੀ ਦੇ ਤਰਲੇ ਮਿੰਨਤਾਂ ਪਾਉਂਦੀ ਹੋਈ ਦਿਖਾਈ ਦਿੰਦੀ ਪਈ ਹੈ। ਗੌਰ ਦੇ ਨਾਲ ਇਸ ਵੀਡੀਓ ਨੂੰ ਵੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਸ਼ਖਸ ਜਿਹੜਾ ਵਿਸਾਖੀ ਦੇ ਨਾਲ ਤੁਰ ਰਿਹਾ ਹੈ, ਉਸ ਨੂੰ ਸਾਹਮਣੇ ਵਾਲਾ ਵਿਅਕਤੀ ਕੁਝ ਬੋਲਦਾ ਹੋਇਆ ਦਿਖਾਈ ਦੇ ਰਿਹਾ ਹੈ, ਉਸ ਨੂੰ ਡਾਂਟਦਾ ਪਿਆ ਹੈ, ਉਸ ਨੂੰ ਝਿੜਕਾਂ ਤੇ ਉਸ ਨਾਲ ਗਾਲੀ ਗਲੋਚ ਕਰਦਾ ਹੋਇਆ ਵੀ ਦਿਖਾਈ ਦਿੰਦਾ ਪਿਆ ਹੈ ਤੇ ਇੱਕ ਔਰਤ ਉਸੇ ਸ਼ਖਸ ਦੇ ਤਰਲੇ ਮਿੰਨਤਾਂ ਪਾਉਂਦੀ ਹੋਈ ਦਿਖਾਈ ਦਿੰਦੀ ਪਈ ਹੈ। ਆਖਰਕਾਰ ਇਹ ਮਾਮਲਾ ਕੀ ਹੈ, ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦਰਅਸਲ ਇਹ ਦੋਵੇਂ ਜਿਹੜੇ ਭੀਖ ਮੰਗ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਵਿਸਾਖੀਆਂ ਦੀ ਮਦਦ ਦੇ ਨਾਲ ਖੁਦ ਨੂੰ ਅਪਾਹਜ ਦਿਖਾਉਂਦੇ ਨੇ ਤੇ ਲੋਕਾਂ ਦੇ ਕੋਲੋਂ ਪੈਸੇ ਹੜੱਪਦੇ ਨੇ। ਦਰਅਸਲ ਇਹ ਵੀਡੀਓ ਹੈ ਜਲੰਧਰ ਦੀ। ਜਲੰਧਰ ਦੇ ਚੁਨਮੁਨ ਮਾਲ ਦੇ ਕੋਲ ਮਾਡਲ ਟਾਊਨ ਮੋਬਾਈਲ ਐਸੋਸੀਏਸ਼ਨ ਦੇ ਪ੍ਰਧਾਨ ਰਾਜੀਵ ਦੁੱਗਲ ਦੇ ਵੱਲੋਂ ਇਹਨਾਂ ਭਿਖਾਰੀਆਂ ਦੀ ਪੋਲ ਖੋਲੀ ਗਈ, ਕਿਉਂਕਿ ਜਿੱਥੇ ਇਹ ਸ਼ਖਸ ਪਹਿਲਾਂ ਵਿਸਾਖੀ ਦੇ ਨਾਲ ਤੁਰਦਾ ਹੋਇਆ ਦਿਖਾਈ ਦਿੰਦਾ ਪਿਆ ਹੈ ਤੇ ਬਾਅਦ ਵਿੱਚ ਇਹ ਬਿਨਾਂ ਵਿਸਾਖੀ ਤੋਂ ਭੱਜਦਾ ਹੋਇਆ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਜ਼ਰ ਆਵੇਗਾ। ਤੇ ਜਿਹੜੀ ਔਰਤ ਇਸ ਵਾਸਤੇ ਤਰਲੇ ਮਿੰਨਤਾਂ ਕੱਢਦੀ ਹੋਈ ਦਿਖਾਈ ਦਿੰਦੀ ਪਈ ਹੈ, ਇਹ ਔਰਤ ਵੀ ਇਸੇ ਵਿਸਾਖੀਆਂ ਵਾਲੇ ਸ਼ਖਸ ਦਾ ਸਾਥ ਦਿੰਦੀ ਪਈ ਹੈ ਤੇ ਦੋਵੇਂ ਵੇਖੋ ਕਿਸ ਤਰੀਕੇ ਦੇ ਨਾਲ ਭੱਜਦੇ ਨੇ ਜਦੋਂ ਰਾਜੀਵ ਦੁੱਗਲ ਦੇ ਵੱਲੋਂ ਇਹਨਾਂ ਭਿਖਾਰੀਆਂ ਦੀ ਪੋਲ ਖੋਲੀ ਜਾਂਦੀ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਵੇਖਿਆ ਹੋਵੇਗਾ ਕਿ ਇੱਕ ਸ਼ਖਸ ਵਿਸਾਖੀ ਦੇ ਨਾਲ ਤੁਰਦਾ ਪਿਆ ਹੈ। ਉਸ ਨਾਲ ਇੱਕ ਔਰਤ ਹੈ ਜਿਹੜੀ ਸਾਹਮਣੇ ਵਾਲੇ ਵਿਅਕਤੀ ਦੇ ਤਰਲੇ ਮਿੰਨਤਾਂ ਪਾਉਂਦੀ ਹੋਈ ਦਿਖਾਈ